ਹੇ ਦਾਤਾ, ਪੰਜਾਬ ਦੇ ਲੋਕ ਹੜ੍ਹ ਦੇ ਪਾਣੀਆਂ ਵਿੱਚ ਘਿਰੇ ਹੋਏ ਹਨ। ਉਹਨਾਂ ਦੇ ਘਰ, ਖੇਤ ਅਤੇ ਫਸਲਾਂ ਸਭ ਤਬਾਹ ਹੋ ਗਏ ਹਨ। ਬੱਚੇ, ਬੁੱਢੇ, ਜਵਾਨ ਸਾਰੇ ਮੁਸੀਬਤ ਵਿੱਚ ਹਨ। ਬਾਬਾ ਜੀ, ਆਪਣੀ ਕਿਰਪਾ ਕਰੋ। ਜਿਹੜੇ ਲੋਕ ਬੇਘਰ ਹੋ ਗਏ ਹਨ, ਉਹਨਾਂ ਨੂੰ ਥਾਂ ਦਿਓ। ਜਿਹੜੇ ਭੁੱਖੇ ਹਨ, ਉਹਨਾਂ ਨੂੰ ਅੰਨ ਦਿਓ। ਜਿਹੜੇ ਬਿਮਾਰ ਹਨ, ਉਹਨਾਂ ਨੂੰ ਸਿਹਤ ਦਿਓ। ਸਾਰੇ ਲੋਕਾਂ ਨੂੰ ਹੌਸਲਾ ਦਿਓ ਤਾਂ ਕਿ ਉਹ ਇਸ ਮੁਸ਼ਕਿਲ ਘੜੀ ਦਾ ਸਾਹਮਣਾ ਕਰ ਸਕਣ। ਉਹਨਾਂ ਵਿੱਚ ਏਕਤਾ ਅਤੇ ਭਾਈਚਾਰਾ ਪੈਦਾ ਕਰੋ। ਸਭਨਾਂ ਨੂੰ ਇੱਕ ਦੂਜੇ ਦੀ ਮਦਦ ਕਰਨ ਦੀ ਪ੍ਰੇਰਣਾ ਦਿਓ। ਹੇ ਗੁਰੂ ਨਾਨਕ ਦੇਵ ਜੀ, ਤੁਹਾਡੀ ਮਿਹਰ ਨਾਲ ਹੀ ਸਭ ਕੁਝ ਸੰਭਵ ਹੈ। ਪੰਜਾਬ ਦੇ ਲੋਕਾਂ ਨੂੰ ਇਸ ਮੁਸੀਬਤ ਵਿੱਚੋਂ ਕੱਢੋ ਅਤੇ ਉਹਨਾਂ ਦੀ ਰੱਖਿਆ ਕਰੋ।